ਹੈਲੋ ਦੋਸਤੋ, Rochak Punjabi kahaniya channel ਤੇ ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਨਾਲ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਗੁਰਪਿੰਦਰ ਆ। ਮੈਂ ਚਾਰ ਭਰਾਵਾਂ ਦੀ ਇਕਲੌਤੀ ਭੈਣ ਆ। ਮੇਰੇ ਚਾਰੇ ਭਰਾ ਮੇਰੇ ਤੋਂ ਵੱਡੇ ਨੇ। ਮੇਰੇ ਮਾਂ-ਬਾਪ ਨੇ ਮੈਨੂੰ ਸੁੱਖਾਂ ਸੁੱਖ ਸੁੱਖ ਕੇ ਲਿਆ ਸੀ। ਮੈਂ ਘਰ ਵਿੱਚ ਸਭ ਦੀ ਲਾਡਲੀ ਸੀ। ਮੇਰੇ ਸਾਰੇ ਭਰਾਵਾਂ ਦੇ ਵਿਆਹ ਵੀ ਹੋ ਗਏ ਸੀ। ਮੇਰੀਆਂ ਭਾਬੀਆਂ ਵੀ ਬੜੀਆਂ ਵਧੀਆ ਸੀ। ਉਹ ਵੀ ਮੈਨੂੰ ਬੱਚਿਆਂ ਵਾਂਗ ਬਹੁਤ ਪਿਆਰ ਕਰਦੀਆਂ ਸੀ। ਮੈਨੂੰ ਪੜ੍ਹਾਈ ਲਿਖਾਈ ਦਾ ਕੋਈ ਜ਼ਿਆਦਾ ਸ਼ੌਂਕ ਨਹੀਂ ਸੀ। ਇਸ ਕਰਕੇ ਮੈਂ ਪਲੱਸ ਟੂ ਕਰਨ ਤੋਂ ਬਾਅਦ ਘਰ ਦੇ ਕੰਮ ਹੀ ਸਿੱਖਣ ਲੱਗ ਪਈ। ਮੈਂ ਘਰ ਦੇ ਸਾਰੇ ਕੰਮ ਬੜੇ ਸੁਚੱਜੇ ਢੰਗ ਨਾਲ ਕਰ ਲੈਂਦੀ ਸੀ। ਮੈਂ ਜਵਾਨ ਹੋਈ ਤਾਂ ਨਿੱਤ ਨਾਲੋਂ ਨਿੱਤ ਸੋਹਣੀ ਹੁੰਦੀ ਜਾਂਦੀ ਸੀ। ਫਿਰ ਮੇਰੇ ਡੈਡੀ ਨੇ ਮੇਰੇ ਲਈ ਰਿਸ਼ਤੇ ਦੇਖਣੇ ਸ਼ੁਰੂ ਕਰ ਦਿੱਤੇ। ਮੇਰੇ ਡੈਡੀ ਨੇ ਮੇਰੇ ਲਈ ਵਧੀਆ ਘਰ-ਬਾਰ ਲੱਭਦੇ ਸੀ ਤੇ ਸਾਨੂੰ ਇੱਕ ਮੁੰਡੇ ਦੀ ਫਿਰ ਦੱਸ ਪਈ। ਮੁੰਡੇ ਦੇ ਮਾਂ ਨਹੀਂ ਸੀ। ਘਰ ਵਿੱਚ ਮੁੰਡੇ ਦਾ ਪਿਓ ਅਤੇ ਦਾਦੀ ਅਤੇ ਮੁੰਡਾ ਤਿੰਨੋਂ ਜਾਣੇ ਹੀ ਸੀ ਤੇ ਮੁੰਡੇ ਦੀ ਇੱਕ ਭੈਣ ਸੀ ਜੋ ਵਿਆਹੀ ਹੋਈ ਸੀ ਤੇ ਆਪਣੇ ਸਹੁਰੇ ਘਰ ਰਹਿੰਦੀ ਸੀ। ਮੁੰਡੇ ਕੋਲ ਪੰਦਰਾਂ ਕਿੱਲੇ ਜ਼ਮੀਨ ਦੇ ਸੀ ਤੇ ਘਰ-ਬਾਰ ਬਹੁਤ ਹੀ ਸੋਹਣਾ ਸੀ। ਮੇਰੇ ਡੈਡੀ ਨੂੰ ਸਭ ਕੁਝ ਪਸੰਦ ਆਇਆ ਤੇ ਮੇਰਾ ਉਸ ਘਰ ਵਿੱਚ ਰਿਸ਼ਤਾ ਕਰ ਦਿੱਤਾ। ਮੈਂ ਵਿਆਹ ਕੇ ਫਿਰ ਸਹੁਰੇ ਘਰ ਗਈ ਤਾਂ ਮੇਰੀ ਦਾਦੀ ਸੱਸ ਨੇ ਰੱਬ ਦਾ ਧੰਨਵਾਦ ਕੀਤਾ ਕਿ ਹੁਣ ਸਾਡਾ ਚੁੱਲ੍ਹਾ ਚੌਂਕਾ ਸਾਂਭਣ ਵਾਲੀ ਆ ਗਈ ਆ। ਮੈਥੋਂ ਵੀ ਸਾਰੀ ਉਮਰ ਕੰਮ ਨਹੀਂ ਹੁੰਦਾ ਸੀ। ਦਾਦੀ ਮੈਨੂੰ ਬਹੁਤ ਪਿਆਰ ਕਰਦੀ ਸੀ ਤੇ ਮੈਨੂੰ ਵੀ ਦਾਦੀ ਦਾ ਬੜਾ ਮੋਹ ਆਉਂਦਾ ਸੀ, ਕਿਉਂਕਿ ਦਾਦੀ ਬੱਚਿਆਂ ਵਾਂਗ ਨਿੱਕੀਆਂ ਨਿੱਕੀਆਂ ਗੱਲਾਂ ਮੇਰੇ ਨਾਲ ਕਰੀ ਜਾਂਦੇ ਤੇ ਸਾਰਾ ਦਿਨ ਲਾ ਦਿਲ ਲਾਈ ਰੱਖਦੇ। ਹੁਣ ਤਾਂ ਦਾਦੀ ਇਹੋ ਹੀ ਕਹਿੰਦੇ ਸੀ ਕਿ ਮੈਂ ਆਪਣੇ ਪੜੋਤੇ ਪੜੋਤੀ ਦਾ ਇੱਕ ਵਾਰ ਮੂੰਹ ਦੇਖ ਲਵਾਂ, ਫਿਰ ਚਾਹੇ ਰੱਬ ਮੈਨੂੰ ਉਦੋਂ ਹੀ ਲੈ ਜਾਵੇ। ਮੇਰੇ ਸਹੁਰੇ ਦੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ ਸੀ, ਇਸ ਕਰਕੇ ਉਹ ਜ਼ਿਆਦਾ ਕੰਮ ਧੰਦਾ ਨਹੀਂ ਕਰਦਾ ਸੀ। ਹਰ ਵੇਲੇ ਘਰ ਹੀ ਰਹਿੰਦਾ ਸੀ। ਕਰਦਿਆਂ ਕਰਾਉਂਦਿਆਂ ਮੇਰੇ ਵਿਆਹ ਨੂੰ ਚਾਰ ਸਾਲ ਹੋ ਗਏ, ਪਰ ਮੇਰੇ ਕੋਈ ਨਿਆਣਾ ਨਾ ਹੋਇਆ। ਮੇਰੀ ਦਾਦੀ ਸੱਸ ਫਿਰ ਬਿਮਾਰ ਰਹਿਣ ਲੱਗ ਪਈ। ਮਰਦੇ ਦਮ ਤੱਕ ਉਹ ਇਹੀ ਫਿਕਰ ਕਰਦੀ ਰਹੀ ਕਿ ਤੇਰੇ ਬੱਚਾ ਕਿਉਂ ਨਹੀਂ ਹੁੰਦਾ, ਕਿਤੋਂ ਦਵਾਈ ਬੂਟੀ ਕਿਉਂ ਨਹੀਂ ਲੈਂਦੇ। ਅਤੇ ਫਿਰ ਇੱਕ ਦਿਨ ਇਹੀ ਉਮੀਦ ਦਿਲ ਵਿੱਚ ਲੈ ਕੇ ਸਾਡੀ ਦਾਦੀ ਇਸ ਦੁਨੀਆ ਤੋਂ ਚਲੀ ਗਈ ਤੇ ਉਸ ਤੋਂ ਪਿੱਛੋਂ ਮੈਂ ਅਤੇ ਮੇਰੇ ਘਰ ਵਾਲੇ ਨੇ ਆਪਣੇ ਟੈਸਟ ਕਰਵਾਏ। ਮੇਰੇ ਵਿੱਚ ਕੋਈ ਕਮੀ ਨਹੀਂ ਸੀ, ਮੇਰੇ ਘਰ ਵਾਲੇ ਵਿੱਚ ਸ਼ੁਕਰਾਣੂਆਂ ਦੀ ਕਮੀ ਆਈ ਸੀ। ਅਸੀਂ ਦਵਾਈਆਂ ਖਾਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਸਾਲ ਲੰਘ ਗਿਆ ਪਰ ਕੋਈ ਫਰਕ ਨਾ ਪਿਆ। ਜਿੱਥੇ ਵੀ ਦੱਸ ਪੈਂਦੀ ਅਸੀਂ ਉੱਥੇ ਆਪਣਾ ਇਲਾਜ ਕਰਵਾਉਣ ਜਾਂਦੇ, ਪਰ ਕਿਤੋਂ ਵੀ ਕੋਈ ਜ਼ਿਆਦਾ ਫਰਕ ਨਾ ਪਿਆ। ਹੁਣ ਮੈਂ ਅਤੇ ਮੇਰਾ ਘਰ ਵਾਲਾ ਬੜੇ ਉਦਾਸ ਜਿਹੇ ਰਹਿਣ ਲੱਗ ਪਏ ਸੀ। ਫਿਰ ਅਸੀਂ ਬੱਚਾ ਗੋਦ ਲੈਣ ਬਾਰੇ ਸੋਚਿਆ, ਪਰ ਮੇਰੇ ਸਹੁਰੇ ਨੇ ਰੌਲਾ ਪਾ ਲਿਆ। ਕਹਿਣ ਲੱਗੇ, ਮੈਂ ਕਿਸੇ ਦੇ ਬੱਚੇ ਨੂੰ ਆਪਣੀ ਜ਼ਮੀਨ ਜਾਇਦਾਦ ਦਾ ਮਾਲਕ ਨਹੀਂ ਬਣਾ ਸਕਦਾ। ਸਾਡੀ ਇਸ ਉਮੀਦ ਤੇ ਵੀ ਫਿਰ ਪਾਣੀ ਫਿਰ ਗਿਆ। ਅਸੀਂ ਆਈ ਵੀ ਐਫ ਕਰਵਾਉਣ ਬਾਰੇ ਸੋਚਿਆ।
ਅਸੀਂ ਡਾਕਟਰ ਦੀ ਸਲਾਹ ਲਈ ਤੇ ਡਾਕਟਰ ਨੇ ਕਿਹਾ ਕਿ ਤੁਹਾਡੇ ਹਸਬੈਂਡ ਦੇ ਸ਼ੁਕਰਾਣੂ ਰੱਖ ਕੇ ਹੀ ਤੁਹਾਡਾ ਆਈ ਵੀ ਐਫ ਕਰਕੇ ਦੇਖਦੇ ਹਾਂ। ਸਾਨੂੰ ਯਕੀਨ ਹੈ ਕਿ ਇਸ ਤਰ੍ਹਾਂ ਭਰੂਣ ਜ਼ਰੂਰ ਸਿਰੇ ਚੜ੍ਹ ਜਾਵੇਗਾ। ਡਾਕਟਰਾਂ ਨੇ ਸਾਡੇ ਕੋਲੋਂ ਤਿੰਨ ਲੱਖ ਰੁਪਇਆ ਜਮ੍ਹਾਂ ਕਰਵਾ ਲਿਆ ਅਤੇ ਸਾਨੂੰ ਦੋ ਦਿਨ ਹਸਪਤਾਲ ਵਿੱਚ ਰੱਖਿਆ। ਮੇਰੇ ਪਤੀ ਦੇ ਸ਼ੁਕਰਾਣੂ ਮੇਰੇ ਅੰਦਰ ਰੱਖ ਦਿੱਤੇ ਅਤੇ ਸਾਨੂੰ ਪੂਰਾ ਪਰਹੇਜ਼ ਕਰਨ ਲਈ ਕਿਹਾ। ਅਸੀਂ ਦੋ ਮਹੀਨੇ ਪੂਰਾ ਪਰਹੇਜ਼ ਕੀਤਾ। ਮੇਰੇ ਘਰ ਵਾਲਾ ਤੇ ਮੇਰਾ ਸਹੁਰਾ ਮੈਨੂੰ ਮੰਜੇ ਤੋਂ ਪੈਰ ਨਹੀਂ ਸੀ ਲਾਹੁਣ ਦਿੰਦੇ, ਸਾਰਾ ਕੰਮ ਆਪ ਹੀ ਕਰਦੇ ਸੀ। ਪਰ ਦੋ ਮਹੀਨਿਆਂ ਬਾਅਦ ਸਾਡੀ ਇਹ ਉਮੀਦ ਵੀ ਖਤਮ ਹੋ ਗਈ। ਅਸੀਂ ਡਾਕਟਰ ਕੋਲ ਗਏ ਤਾਂ ਡਾਕਟਰ ਨੇ ਦੱਸਿਆ ਸੀ ਕਿ ਤੁਹਾਡੇ ਪਤੀ ਦੇ ਸ਼ੁਕਰਾਣੂ ਬਹੁਤ ਕਮਜ਼ੋਰ ਹਨ, ਇਸ ਕਰਕੇ ਭਰੂਣ ਤਿਆਰ ਨਹੀਂ ਹੋ ਸਕਦਾ। ਤੁਹਾਨੂੰ ਕਿਸੇ ਤੰਦਰੁਸਤ ਮਰਦ ਦੇ ਸ਼ੁਕਰਾਣੂ ਆਪਣੇ ਅੰਦਰ ਰਖਵਾਉਣੇ ਪੈਣਗੇ, ਫਿਰ ਹੀ ਤੁਸੀਂ ਮਾਂ ਬਣਨ ਦਾ ਸੁੱਖ ਪਾ ਸਕਦੇ ਹੋ। ਸਾਨੂੰ ਇਹ ਗੱਲ ਠੀਕ ਨਾ ਲੱਗੀ ਤੇ ਅਸੀਂ ਡਾਕਟਰ ਨੂੰ ਕਿਹਾ ਕਿ ਇੱਕ ਵਾਰ ਸਾਨੂੰ ਮੈਡੀਸਨ ਦੇ ਦਿਓ। ਮੈਡੀਸਨ ਲੈ ਕੇ ਅਸੀਂ ਘਰ ਵਾਪਸ ਆ ਗਏ। ਜਦੋਂ ਅਸੀਂ ਘਰ ਆਏ ਤਾਂ ਸਾਡੇ ਦੋਨਾਂ ਦੇ ਚਿਹਰਿਆਂ ਤੇ ਬੜੀ ਉਦਾਸੀ ਸੀ। ਮੇਰੇ ਘਰ ਵਾਲਾ ਕਹਿਣ ਲੱਗਾ ਕਿ ਮੇਰਾ ਤਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ, ਮੈਂ ਤਾਂ ਭੈਣ ਕੋਲ ਚਾਰ ਦਿਨ ਲਾ ਕੇ ਆਉਣਾ। ਮੈਂ ਵੀ ਉਸ ਨੂੰ ਮਨ੍ਹਾ ਨਾ ਕੀਤਾ ਅਤੇ ਜਾਣ ਲਈ ਕਹਿ ਦਿੱਤਾ। ਮੈਨੂੰ ਪਤਾ ਸੀ ਉਹ ਬਹੁਤ ਹੀ ਜ਼ਿਆਦਾ ਉਦਾਸ ਸੀ, ਮੈਥੋਂ ਉਸ ਦੀ ਉਦਾਸੀ ਦੇਖੀ ਨਹੀਂ ਜਾਂਦੀ ਸੀ। ਮੇਰੇ ਘਰ ਵਾਲਾ ਮੇਰੇ ਨਣਦ ਕੋਲ ਚਲਾ ਗਿਆ। ਹੁਣ ਘਰੇ ਮੈਂ ਤੇ ਮੇਰਾ ਸਹੁਰਾ ਦੋਨੋਂ ਹੀ ਰਹਿ ਗਏ ਸੀ। ਉਸ ਦੇ ਜਾਣ ਮਗਰੋਂ ਮੈਂ ਬਾਥਰੂਮ ਵਿੱਚ ਨਹਾਉਣ ਲੱਗੀ। ਸਾਡੇ ਬਾਥਰੂਮ ਦਾ ਗੇਟ ਚੰਗੀ ਤਰ੍ਹਾਂ ਬੰਦ ਨਹੀਂ ਸੀ ਹੁੰਦਾ, ਉਸ ਵਿੱਚ ਖਰਾਬੀ ਸੀ। ਮੈਨੂੰ ਨਹਾਉਂਦੀ ਨੂੰ ਇੰਝ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਮੈਨੂੰ ਦੇਖ ਲਿਆ ਹੋਵੇ। ਮੈਂ ਦੇਖਣ ਦੀ ਵੀ ਕੋਸ਼ਿਸ਼ ਕੀਤੀ, ਪਰ ਮੈਨੂੰ ਕੁਝ ਨਾ ਪਤਾ ਲੱਗਿਆ। ਫਿਰ ਮੈਂ ਫਟਾਫਟ ਕੱਪੜੇ ਪਾ ਕੇ ਬਾਹਰ ਆ ਗਈ ਤਾਂ ਮੇਰਾ ਸਹੁਰਾ ਵੀ ਨਹਾਉਣ ਚਲਾ ਗਿਆ। ਉਸਨੇ ਬਾਥਰੂਮ ਵਿੱਚ ਜਾ ਕੇ ਮੈਨੂੰ ਆਵਾਜ਼ ਮਾਰੀ ਕਿ ਗੁਰਪਿੰਦਰ, ਮੈਨੂੰ ਤੌਲੀਆ ਫੜਾ ਕੇ ਜਾ, ਬਾਥਰੂਮ ਵਿੱਚ ਤੌਲੀਆ ਨਹੀਂ ਹੈ। ਜਦੋਂ ਮੈਂ ਆਪਣੇ ਸਹੁਰੇ ਨੂੰ ਤੌਲੀਆ ਫੜਾਉਣ ਗਈ ਤਾਂ ਉਹ ਪਤਲੇ ਜਿਹੇ ਚਿੱਟੇ ਰੰਗ ਦੇ ਅੰਡਰਵੀਅਰ ਵਿੱਚ ਨਹਾ ਰਿਹਾ ਸੀ, ਜਿਸ ਵਿੱਚ ਉਸਦਾ ਸਰੀਰ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਮੇਰੇ ਸਹੁਰੇ ਦਾ ਸਰੀਰ ਬਹੁਤ ਹੀ ਜ਼ਿਆਦਾ ਤਾਕਤਵਰ ਸੀ। ਉਸਦੀ ਉਮਰ ਕੋਈ ਜ਼ਿਆਦਾ ਨਹੀਂ ਸੀ, ਬਸ ਚੁਰੰਜਾ ਕੁ ਸਾਲ ਦੀ ਉਮਰ ਸੀ। ਉਹ ਹਜੇ ਵੀ ਹੱਟਾ-ਕੱਟਾ ਨੌਜਵਾਨ ਹੀ ਪਿਆ ਸੀ। ਆਪਣੇ ਸਹੁਰੇ ਦਾ ਇੰਨਾ ਵੱਡਾ ਸਰੀਰ ਦੇਖ ਕੇ ਮੈਂ ਤਾਂ ਹੈਰਾਨ ਹੀ ਰਹਿ ਗਈ, ਕਿਉਂਕਿ ਮੇਰੇ ਘਰ ਵਾਲੇ ਦਾ ਸਰੀਰ ਉਸ ਦੇ ਮੁਕਾਬਲੇ ਬਹੁਤ ਹੀ ਛੋਟਾ ਤੇ ਕਮਜ਼ੋਰ ਸੀ। ਮੈਂ ਫਟਾਫਟ ਰਸੋਈ ਵਿੱਚ ਆ ਕੇ ਕੰਮ ਕਰਨ ਲੱਗ ਪਈ ਤੇ ਮੈਂ ਸ਼ਾਮ ਦੀ ਰੋਟੀ ਦੀ ਤਿਆਰੀ ਕਰਨ ਲੱਗ ਪਈ। ਰੋਟੀ ਖਾ ਕੇ ਮੇਰਾ ਸਹੁਰਾ ਬਾਹਰ ਵਿਹੜੇ ਵਿੱਚ ਕੂਲਰ ਲਾ ਕੇ ਪੈ ਗਿਆ। ਮੈਨੂੰ ਕਹਿਣ ਲੱਗਾ, ਗੁਰਪਿੰਦਰ, ਅੱਜ ਤੂੰ ਇਕੱਲੀ ਹੀ ਐ, ਤੂੰ ਕਮਰੇ ਵਿੱਚ ਨਾ ਸੌਂ, ਇੱਥੇ ਮੇਰੇ ਕੋਲ ਹੀ ਮੰਜਾ ਡਾਹ ਲੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਅੰਦਰ ਸੌਣਾ ਬਹੁਤ ਮੁਸ਼ਕਲ ਹੋ ਜਾਵੇਗਾ।
ਮੈਨੂੰ ਵੀ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ। ਮੈਂ ਆਪਣੇ ਸਹੁਰੇ ਕੋਲ ਮੰਜਾ ਡਾਹ ਕੇ ਹੀ ਪੈ ਗਈ। ਸਾਰੇ ਦਿਨ ਦੀ ਥੱਕੀ ਹੋਣ ਕਰਕੇ ਮੈਨੂੰ ਪਤਾ ਹੀ ਨਾ ਲੱਗਾ ਕਿ ਕਦੋਂ ਨੀਂਦ ਆ ਗਈ ਤੇ ਅੱਧੀ ਕੁ ਰਾਤ ਨੂੰ ਮੈਂ ਮਹਿਸੂਸ ਕੀਤਾ ਕਿ ਕਿਸੇ ਨੇ ਮੇਰੀ ਛਾਤੀ ਤੇ ਹੱਥ ਫੇ ਫੇਰਿਆ ਹੋਵੇ। ਮੈਂ ਭਟਕ ਕੇ ਉੱਠੀ ਤਾਂ ਦੇਖਿਆ ਕਿ ਮੇਰਾ ਸਹੁਰਾ ਮੇਰੀ ਛਾਤੀ ਤੇ ਹੱਥ ਫੇਰ ਰਿਹਾ ਸੀ। ਮੈਂ ਉਸਨੂੰ ਕਿਹਾ ਕਿ ਡੈਡੀ, ਤੁਸੀਂ ਇਹ ਕੀ ਕਰ ਰਹੇ ਹੋ? ਉਹ ਕਹਿਣ ਲੱਗਾ, ਮੈਂ ਤੈਨੂੰ ਨਹਾਉਂਦੀ ਨੂੰ ਦੇਖ ਲਿਆ ਤਾਂ ਉਦੋਂ ਦਾ ਮੇਰਾ ਦਿਲ ਤੇਰੇ ਪਿੱਛੇ ਪਾਗਲ ਹੋਇਆ ਫਿਰਦਾ। ਮੈਂ ਵੀ ਤੇਰੇ ਜਵਾਨੀ ਦੇ ਰਸ ਨੂੰ ਚੂਸਣਾ ਚਾਹੁੰਦਾ। ਮੈਂ ਕਿਹਾ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਸਾਡਾ ਰਿਸ਼ਤਾ ਨੂੰਹ ਸਹੁਰੇ ਦਾ, ਨਾ ਕਿ ਪਤੀ ਪਤਨੀ ਦਾ। ਮੇਰਾ ਸਹੁਰਾ ਕਹਿਣ ਲੱਗਾ, ਜੋ ਸੁੱਖ ਤੈਨੂੰ ਮੇਰਾ ਮੁੰਡਾ ਨਹੀਂ ਦੇ ਸਕਿਆ, ਉਹ ਸੁੱਖ ਮੈਂ ਤੈਨੂੰ ਦੇ ਸਕਦਾ। ਫਿਰ ਮੈਨੂੰ ਵੀ ਯਾਦ ਆਇਆ ਕਿ ਜਦੋਂ ਮੈਂ ਬਾਥਰੂਮ ਵਿੱਚ ਆਪਣੇ ਸਹੁਰੇ ਦਾ ਸਰੀਰ ਦੇਖਿਆ ਸੀ ਤਾਂ ਉਹ ਕਾਫੀ ਕਮ ਤਾਕਤਵਰ ਸੀ। ਮੇਰਾ ਸਹੁਰਾ ਅਜੇ ਵੀ ਜਵਾਨ ਪਿਆ ਸੀ। ਮੈਂ ਸੋਚਿਆ ਕਿ ਮੈਨੂੰ ਤਾਂ ਔਲਾਦ ਦਾ ਸੁੱਖ ਦੇ ਹੀ ਸਕਦਾ। ਮੈਂ ਉਸ ਨੂੰ ਕਿਹਾ ਕਿ ਜੇਕਰ ਕਿਸੇ ਨੂੰ ਪਤਾ ਲੱਗ ਗਿਆ ਤਾਂ ਆਪਣੀ ਬਹੁਤ ਬੇਇੱਜ਼ਤੀ ਹੋ ਜਾਵੇਗੀ। ਉਹ ਕਹਿਣ ਲੱਗਾ, ਤੇਰੇ ਤੇ ਮੇਰੇ ਤੋਂ ਇਲਾਵਾ ਇਸ ਘਰ ਵਿੱਚ ਕੋਈ ਨਹੀਂ ਹੈ। ਫਿਰ ਮੇਰੇ ਮਨ ਵਿੱਚ ਵੀ ਇਹ ਖਿਆਲ ਆਇਆ ਕਿ ਮੈਨੂੰ ਸਹੁਰੇ ਦਾ ਹੀ ਸਾਥ ਦੇ ਦੇਣਾ ਚਾਹੀਦਾ। ਮੈਂ ਉਸ ਦੀ ਹਾਂ ਵਿੱਚ ਹਾਮੀ ਭਰ ਦਿੱਤੀ। ਮੈਂ ਉਸ ਨੂੰ ਕਿਹਾ ਕਿ ਕੰਧਾਂ ਦੇ ਵੀ ਕੰਨ ਹੁੰਦੇ ਨੇ, ਇੱਥੇ ਕੋਈ ਆਪਾਂ ਨੂੰ ਦੇਖ ਲਵੇਗਾ, ਆਪਾਂ ਅੰਦਰ ਚੱਲਦੇ ਹਾਂ। ਅਸੀਂ ਦੋਨੋਂ ਜਾਣੇ ਅੰਦਰ ਚਲੇ ਗਏ। ਮੇਰੇ ਸਹੁਰੇ ਦਾ ਮੂਡ ਪੰਜਾਂ ਮਿੰਟਾਂ ਵਿੱਚ ਹੀ ਬਣ ਗਿਆ। ਉਹ ਤਾਂ ਤਰਸਿਆ ਪਿਆ ਸੀ ਤੇ ਭੁੱਖੇ ਭੇੜੀਏ ਵਾਂਗ ਮੇਰੇ ਤੇ ਟੁੱਟ ਕੇ ਪੈ ਗਿਆ। ਜਦੋਂ ਆਪਣੇ ਤਾਕਤਵਰ ਸਰੀਰ ਦੀ ਤਾਕਤ ਦਿਖਾਈ ਤਾਂ ਮੈਨੂੰ ਬੜੀ ਹਲਚਲ ਜਿਹੀ ਮਹਿਸੂਸ ਹੋਈ। ਇੰਨਾ ਤਾਕਤਵਰ ਸਰੀਰ ਸੀ ਕਿ ਪੰਜਾਂ ਮਿੰਟ ਤਾਂ ਮੈਨੂੰ ਬੜਾ ਔਖਾ ਲੱਗਿਆ, ਪਰ ਫਿਰ ਮੈਨੂੰ ਵੀ ਮਜ਼ਾ ਆਉਣ ਲੱਗ ਪਿਆ। ਉਸ ਰਾਤ ਮੇਰੇ ਸਹੁਰੇ ਨੇ ਮੇਰੇ ਨਾਲ ਤਿੰਨ ਚਾਰ ਵਾਰ ਆਨੰਦ ਲਿਆ। ਮੈਨੂੰ ਤਾਂ ਅੱਜ ਕੁਝ ਹੋਰ ਹੀ ਮਹਿਸੂਸ ਹੋ ਰਿਹਾ ਸੀ ਤੇ ਮੈਨੂੰ ਤਾਂ ਲੋਰ ਜਿਹੀ ਚੜ੍ਹ ਗਈ ਸੀ। ਮੇਰਾ ਦਿਲ ਚਾਹੁੰਦਾ ਸੀ ਕਿ ਅੱਜ ਦਿਨ ਹੀ ਨਾ ਚੜ੍ਹੇ, ਇਸੇ ਤਰ੍ਹਾਂ ਰਾਤ ਹੀ ਰਹੇ। ਮੈਂ ਤੇ ਮੇਰਾ ਸਹੁਰਾ ਦੋ ਤਿੰਨ ਵਾਰ ਹੋਰ ਇਕੱਠੇ ਰਹੀਏ, ਕਿਉਂਕਿ ਮੇਰੇ ਸਹੁਰੇ ਦਾ ਇੰਨਾ ਤਕੜਾ ਸਰੀਰ ਸੀ, ਮੇਰਾ ਮੈਨੂੰ ਵੀ ਬੜਾ ਸਕੂਨ ਦੇ ਰਿਹਾ ਸੀ। ਮੈਂ ਦਿਲ ਹੀ ਦਿਲ ਵਿੱਚ ਸੋਚ ਰਹੀ ਸੀ ਕਿ ਕਾਸ਼ ਮੇਰੇ ਘਰ ਵਾਲੇ ਦਾ ਸਰੀਰ ਵੀ ਮੇਰੇ ਸਹੁਰੇ ਵਰਗਾ ਮਜ਼ਬੂਤ ਤੇ ਸਖਤ ਹੁੰਦਾ, ਮੈਨੂੰ ਹਰ ਰੋਜ਼ ਬਹੁਤ ਮਜ਼ਾ ਆਇਆ ਕਰਨਾ ਸੀ। ਫਿਰ ਅਸੀਂ ਦੋਨੋਂ ਜਾਣੇ ਬਾਹਰ ਆ ਕੇ ਸੌਂ ਗਏ। ਅਸੀਂ ਪੂਰੀ ਤਰ੍ਹਾਂ ਥੱਕ ਚੁੱਕੇ ਸੀ ਤੇ ਸਾਨੂੰ ਪੈਂਦਿਆਂ ਨੂੰ ਹੀ ਨੀਂਦ ਆ ਗਈ। ਪਤਾ ਹੀ ਨਾ ਲੱਗਾ ਕਦੋਂ ਚਿੱਟਾ ਦਿਨ ਚੜ੍ਹ ਗਿਆ। ਫਿਰ ਸਾਨੂੰ ਜਾਗ ਆਈ ਤਾਂ ਮੈਂ ਉੱਠ ਕੇ ਚਾਹ ਬਣਾਈ। ਅਸੀਂ ਦੋਨਾਂ ਨੇ ਚਾਹ ਪੀਤੀ ਤੇ ਨਾਲੇ ਗੱਲਾਂ ਬਾਤਾਂ ਕੀਤੀਆਂ। ਮੇਰਾ ਸਹੁਰਾ ਕਹਿ ਰਿਹਾ ਸੀ ਕਿ ਅੱਜ ਤਾਂ ਮੈਨੂੰ ਇੰਝ ਲੱਗਦਾ ਜਿਵੇਂ ਮੈਂ ਹਵਾ ਵਿੱਚ ਉੱਡਦਾ ਹੋਵਾਂ। ਮੇਰੇ ਦਿਲ ਨੂੰ ਰਾਤ ਵਾਲਾ ਸੀਨ ਯਾਦ ਕਰਕੇ ਚਾਅ ਜਿਹਾ ਚੜ੍ਹੀ ਜਾਂਦਾ। ਫਿਰ ਮੇਰਾ ਸਹੁਰਾ ਕਹਿਣ ਲੱਗਾ ਕਿ ਗੁਰਜਿੰਦਰ ਅੱਜ ਘਰ ਆਵੇਗਾ, ਅੱਜ ਵੀ ਕੰਮੋਂ ਕੋਲ ਹੀ ਰਹੇਗਾ? ਮੈਂ ਕਿਹਾ, ਨਹੀਂ ਡੈਡੀ ਜੀ, ਅਜੇ ਉਹਨਾਂ ਨੇ ਪਰਸੋਂ ਵਾਪਸ ਆਉਣਾ। ਬਾਕੀ ਮੈਂ ਦੀਦੀ ਨਾਲ ਗੱਲ ਕਰ ਲੈਂਦੀ ਹਾਂ, ਉਹਨਾਂ ਨੂੰ ਕਹਿ ਦੇਵਾਂਗੀ ਕਿ ਦੋ ਦਿਨ ਹੋਰ ਰੱਖ ਲੈਣ ਤੇ ਆਪਾਂ ਖੂਬ ਬੁੱਲੇ ਲੁੱਟਾਂਗੇ। ਤੁਸੀਂ ਤਾਂ ਮੈਨੂੰ ਇੰਨਾ ਮਜ਼ਾ ਦਿੱਤਾ ਕਿ ਮੇਰਾ ਸਹੁਰਾ ਤਾਂ ਪਹਿਲਾਂ ਹੀ ਇਹ ਸਭ ਕੁਝ ਚਾਹੁੰਦਾ ਸੀ। ਉਹਨੇ ਮੇਰੇ ਫੋਨ ਕਰਨ ਤੋਂ ਪਹਿਲਾਂ ਹੀ ਦੀਦੀ ਨੂੰ ਫੋਨ ਕਰ ਦਿੱਤਾ ਕਿ ਪੁੱਤ, ਗੁਰਜਿੰਦਰ ਬਹੁਤ ਹੀ ਉਦਾਸ ਰਹਿੰਦਾ, ਇਸ ਨੂੰ ਤੂੰ ਹਫ਼ਤਾ ਆਪਣੇ ਕੋਲ ਹੀ ਰੱਖ ਲੈ, ਇਸ ਦਾ ਮਨ ਬਦਲ ਜਾਵੇਗਾ। ਮੇਰੀ ਨਣਦ ਕਹਿਣ ਲੱਗੀ, ਠੀਕ ਆ ਡੈਡੀ। ਉਸਨੇ ਮੇਰੇ ਘਰ ਵਾਲੇ ਨੂੰ ਪੂਰੇ ਛੇ ਸੱਤ ਦਿਨ ਆਪਣੇ ਕੋਲ ਰੱਖਿਆ ਤੇ ਉਹਨਾਂ ਛੇ ਦਿਨਾਂ ਵਿੱਚ ਮੈਂ ਤੇ ਮੇਰੇ ਸਹੁਰੇ ਨੇ ਬਹੁਤ ਹੀ ਬੁੱਲੇ ਲੁੱਟੇ। ਅਸੀਂ ਦਿਨ ਵੇਲੇ ਵੀ ਇੱਕ ਦੋ ਵਾਰ ਹੀ ਮਜ਼ਾ ਲੈ ਲੈਂਦੇ ਸੀ, ਰਾਤ ਨੂੰ ਤਾਂ ਅਸੀਂ ਸਾਰੀ ਰਾਤ ਹੀ ਸਵਾਦ ਲੈਂਦੇ ਸੀ। ਸਾਡਾ ਦੋਨਾਂ ਦਾ ਢਿੱਡ ਨਹੀਂ ਸੀ ਭਰਦਾ, ਸਾਨੂੰ ਦੋਨਾਂ ਨੂੰ ਸਵਾਦ ਹੀ ਇੰਨਾ ਜ਼ਿਆਦਾ ਆਉਂਦਾ ਸੀ, ਦਿਲ ਕਰਦਾ ਸੀ ਕਿ ਵਾਰ-ਵਾਰ ਮਜ਼ੇ ਲਈਏ। ਫਿਰ ਛੇ ਦਿਨਾਂ ਬਾਅਦ ਮੇਰਾ ਘਰ ਵਾਲਾ ਘਰ ਆ ਗਿਆ। ਉਸ ਰਾਤ ਮੈਂ ਆਪਣੇ ਘਰ ਵਾਲੇ ਦੇ ਨਾਲ ਪਿਆਰ ਕਰਨਾ ਚਾਹੁੰਦੀ ਸੀ, ਪਰ ਉਸ ਦਾ ਮੂਡ ਨਹੀਂ ਸੀ, ਉਹ ਬਹੁਤ ਹੀ ਉਦਾਸ ਸੀ। ਪਰ ਫਿਰ ਮੈਂ ਕਿਹਾ ਕਿ ਆਪਾਂ ਹੁਣ ਡੇਲੀ ਪਿਆਰ ਕਰਿਆ ਕਰਾਂਗੇ, ਕੀ ਪਤਾ ਹੁੰਦਾ ਰੱਬ ਦੇ ਘਰ ਦਾ, ਕਦੋਂ ਰੱਬ ਆਪਣੇ ਤੇ ਮਿਹਰਬਾਨ ਹੋ ਜਾਵੇ। ਮੇਰੇ ਘਰ ਵਾਲਾ ਵੀ ਮੰਨ ਗਿਆ। ਅਸੀਂ ਦੋਨਾਂ ਨੇ ਦਸ ਕੁ ਮਿੰਟ ਮਜ਼ਾ ਲਿਆ। ਮੈਨੂੰ ਮੇਰੇ ਘਰ ਵਾਲੇ ਨਾਲ ਇਹ ਕੰਮ ਕਰਨ ਵਿੱਚ ਕੋਈ ਮਜ਼ਾ ਨਾ ਆਇਆ। ਮੈਨੂੰ ਤਾਂ ਸਹੁਰੇ ਦੇ ਸਰੀਰ ਦਾ ਹੀ ਹੁਣ ਆਦਤ ਪੈ ਗਈ ਸੀ। ਫਿਰ ਮੇਰਾ ਸਹੁਰਾ ਅਗਲੀ ਸਵੇਰ ਮੈਨੂੰ ਕਹਿਣ ਲੱਗਾ, ਮੇਰੇ ਦਿਮਾਗ ਵਿੱਚ ਇੱਕ ਆਈਡੀਆ ਆਇਆ, ਮੈਂ ਗੁਰਜਿੰਦਰ ਨੂੰ ਆਪਣੇ ਪਿੰਡ ਮਾਰਕੀਟ ਦੇ ਵਿੱਚ ਖਲ ਫੀਡ ਦੀ ਦੁਕਾਨ ਖੋਲ੍ਹ ਦਿੰਦਾ। ਵੈਸੇ ਵੀ ਆਪਣੇ ਪਿੰਡ ਵਿੱਚ ਇਹ ਦੁਕਾਨ ਨਹੀਂ ਹੈ, ਦੁਕਾਨ ਬਹੁਤ ਚੱਲੇਗੀ। ਇਹ ਸਾਰਾ ਦਿਨ ਉੱਥੇ ਸੰਭਿਆ ਰਿਹਾ ਕਰੇਗਾ ਤੇ ਆਪਾਂ ਦਿਨ ਵੇਲੇ ਬੁੱਲੇ ਲੁੱਟਿਆ ਕਰਾਂਗੇ। ਮੈਂ ਕਿਹਾ, ਹਾਂ ਡੈਡੀ ਜੀ, ਤੁਹਾਡੀ ਗੱਲ ਬਿਲਕੁਲ ਠੀਕ ਆ, ਤੁਸੀਂ ਇੰਝ ਹੀ ਕਰੋ, ਇਹ ਚਲਿਆ ਜਾਇਆ ਕਰੇਗਾ ਤੇ ਆਪਾਂ ਨੂੰ ਸਾਰਾ ਦਿਨ ਮੌਕਾ ਹੀ ਮੌਕਾ ਮਿਲਦਾ ਰਿਹਾ ਕਰੂਗਾ। ਮੇਰੇ ਸਹੁਰੇ ਨੇ ਮੇਰੇ ਘਰ ਵਾਲੇ ਨੂੰ ਕਿਹਾ ਕਿ ਤੂੰ ਸਾਰਾ ਦਿਨ ਉਦਾਸ ਬੈਠਾ, ਮੇਰੇ ਤੋਂ ਜਰਿਆ ਨਹੀਂ ਜਾਂਦਾ, ਮੈਂ ਤੈਨੂੰ ਮਾਰਕੀਟ ਵਿੱਚ ਖਲ ਫੀਡ ਦੀ ਦੁਕਾਨ ਖੋਲ੍ਹ ਕੇ ਦਿੰਨਾ, ਉੱਥੇ ਗਾਹਕ ਆਉਂਦੇ ਜਾਂਦੇ ਰਹਿਣਗੇ ਤੇ ਤੇਰਾ ਵੀ ਦਿਲ ਲੱਗਿਆ ਰਹੇਗਾ। ਮੇਰਾ ਘਰ ਵਾਲਾ ਵੀ ਮੰਨ ਗਿਆ। ਮੇਰੇ ਸਹੁਰੇ ਨੇ ਉਸ ਨੂੰ ਦੁਕਾਨ ਖੋਲ੍ਹ ਦਿੱਤੀ। ਉਹ ਹਰ ਰੋਜ਼ ਦੁਕਾਨ ਤੇ ਜਾਂਦਾ ਤੇ ਮੈਂ ਤੇ ਮੇਰਾ ਸਹੁਰਾ ਅਸੀਂ ਦੋਨੋਂ ਘਰ ਵਿੱਚ ਖੂਬ ਨਜ਼ਾਰੇ ਲੁੱਟਦੇ। ਅਸੀਂ ਦੋ ਤਿੰਨ ਵਾਰ ਮਜ਼ੇ ਲੈ ਹੀ ਲੈਂਦੇ ਸੀ, ਫਿਰ ਵੀ ਸਾਨੂੰ ਕਿਤੇ ਜਾ ਕੇ ਸਕੂਨ ਮਿਲਦਾ ਸੀ। ਮੇਰਾ ਘਰ ਵਾਲੇ ਦੀ ਦੁਕਾਨ ਚੱਲਦੀ ਨੂੰ ਹਜੇ ਇੱਕ ਮਹੀਨਾ ਹੀ ਹੋਇਆ ਸੀ ਕਿ ਮੈਂ ਉਸ ਨੂੰ ਖੁਸ਼ਖਬਰੀ ਦੇ ਦਿੱਤੀ ਕਿ ਮੈਂ ਪ੍ਰੈਗਨੈਂਟ ਹੋ ਗਈ ਹਾਂ। ਮੇਰੇ ਘਰ ਵਾਲੇ ਤੋਂ ਖੁਸ਼ੀ ਤਾਂ ਸਾਂਭੀ ਨਹੀਂ ਜਾਂਦੀ ਸੀ। ਉਹ ਖੁਸ਼ੀ ਵਿੱਚ ਝੂਮਣ ਲੱਗ ਪਿਆ, ਕਹਿਣ ਲੱਗਾ, ਗੁਰਪਿੰਦਰ, ਤੈਨੂੰ ਨਹੀਂ ਪਤਾ ਅੱਜ ਤੂੰ ਮੈਨੂੰ ਕਿੰਨੀ ਖੁਸ਼ੀ ਦਿੱਤੀ ਹੈ। ਉਸਨੇ ਮੈਨੂੰ ਗਲ ਨਾਲ ਲਾ ਲਿਆ। ਮੈਨੂੰ ਤਾਂ ਪਤਾ ਹੀ ਸੀ ਕਿ ਹੁਣ ਕਿ ਇਹ ਬੱਚਾ ਕਿਸ ਦਾ, ਪਰ ਮੇਰੇ ਘਰ ਵਾਲੇ ਨੂੰ ਇਹ ਸੀ ਕਿ ਇਹ ਬੱਚਾ ਮੇਰਾ ਹੀ ਹੈ। ਮੇਰਾ ਸਹੁਰਾ ਕਹਿਣ ਲੱਗਾ, ਮੈਂ ਤੈਨੂੰ ਜ਼ਿੰਦਗੀ ਦੀ ਇੰਨੀ ਵੱਡੀ ਖੁਸ਼ੀ ਦੇ ਦਿੱਤੀ ਆ, ਹੁਣ ਤੂੰ ਮੈਨੂੰ ਪੂਰੀ ਜ਼ਿੰਦਗੀ ਖੁਸ਼ ਰੱਖਿਆ ਕਰੀਂ। ਜਦੋਂ ਮੇਰਾ ਦਿਲ ਕਰੇਗਾ ਉਦੋਂ ਹੀ ਮੈਂ ਤੇਰੇ ਨਾਲ ਆਨੰਦ ਲਿਆ ਕਰਾਂਗਾ। ਮੈਂ ਆਪਣੇ ਸਹੁਰੇ ਦਾ ਹੱਥ ਘੁੱਟ ਕੇ ਫੜਿਆ ਤੇ ਕਿਹਾ, ਹਾਂਜੀ, ਤੁਸੀਂ ਜਦੋਂ ਚਾਹੋ ਆਪਣਾ ਮਨ ਪਰਚਾ ਸਕਦੇ ਹੋ। ਮੇਰੇ ਘਰ ਵਾਲੇ ਤੇ ਮੇਰੇ ਸਹੁਰਾ ਮੇਰਾ ਬਹੁਤ ਹੀ ਖਿਆਲ ਰੱਖਦੇ ਸੀ। ਉਹਨਾਂ ਨੇ ਮੈਨੂੰ ਕੋਈ ਕੰਮ ਨਾ ਕਰਨ ਦਿੱਤਾ। ਸਾਡੇ ਘਰ ਕੰਮ ਵਾਲੀ ਵੀ ਲਾ ਲਈ। ਮੇਰਾ ਸਹੁਰਾ ਤੇ ਮੇਰਾ ਘਰ ਵਾਲਾ ਮੈਨੂੰ ਹੱਥੀਂ ਫਲ ਫਰੂਟ, ਜੂਸ, ਦੁੱਧ ਖਾਣ ਪੀਣ ਲਈ ਦਿੰਦੇ ਤਾਂ ਕਿ ਬੱਚਾ ਸਿਹਤਮੰਦ ਪੈਦਾ ਹੋਵੇ। ਪਰ ਮੇਰਾ ਸਹੁਰਾ ਤਾਂ ਮੈਨੂੰ ਵਿੱਚ ਵਿੱਚ ਮਜ਼ਾਕ ਮਜ਼ਾਕ ਵਿੱਚ ਕਹਿ ਜਾਂਦਾ ਸੀ ਕਿ ਤੂੰ ਫਿਕਰ ਨਾ ਕਰ, ਜਵਾਕ ਤਾਂ ਮੇਰੇ ਵਰਗਾ ਹੀ ਹੋਊਗਾ, ਪੂਰਾ ਹੱਟਾ ਕੱਟਾ ਤੰਦਰੁਸਤ।
ਮੈਂ ਹੱਸ ਪੈਂਦੀ ਸੀ। ਪਤਾ ਹੀ ਨਾ ਲੱਗਾ ਕਦੋਂ ਹੱਸਦਿਆਂ ਖੇਡਦਿਆਂ ਸਾਡੇ ਨੌ ਮਹੀਨੇ ਲੰਘ ਗਏ ਤੇ ਮੇਰੇ ਘਰ ਇੱਕ ਫਿਰ ਪੁੱਤਰ ਨੇ ਜਨਮ ਲਿਆ। ਮੇਰਾ ਪੁੱਤਰ ਵਾਕਿਆ ਹੀ ਬੜਾ ਨਰੋਆ ਸੀ। ਉਸਦਾ ਜਨਮ ਸਮੇਂ ਹੀ weight ਚਾਰ ਕਿੱਲੋ ਸੀ। ਮੇਰੇ ਸਹੁਰੇ ਹੱਟੇ-ਕੱਟੇ ਦਾ ਨਿਆਣਾ ਜੋ ਸੀ, ਉੱਪਰੋਂ ਮੈਨੂੰ ਖੁਰਾਕ ਵੀ ਚੰਗੀ ਦਿੱਤੀ ਸੀ, ਜਿਸ ਕਰਕੇ ਇੰਨਾ ਸਿਹਤਮੰਦ ਬੱਚਾ ਪੈਦਾ ਹੋਇਆ। ਅਸੀਂ ਸਾਰੇ ਬਹੁਤ ਖੁਸ਼ ਸੀ। ਮੁੰਡੇ ਦੇ ਜਨਮ ਤੋਂ ਬਾਅਦ ਮੇਰੇ ਮਾਂ ਮੇਰੇ ਸਹੁਰੇ ਘਰ ਆਈ ਤੇ ਇੱਕ ਮਹੀਨਾ ਰਹੀ, ਮੈਨੂੰ ਅਤੇ ਮੁੰਡੇ ਨੂੰ ਸਾਂਭਿਆ। ਫਿਰ ਮੇਰੀ ਨਣਦ ਸਾਡੇ ਕੋਲ ਆ ਗਈ, ਉਸਨੇ ਮੈਨੂੰ ਸਾਂਭਿਆ। ਉਹਨੇ ਟਾਈਮ ਨੂੰ ਉਹਨੇ ਟਾਈਮ ਨੂੰ ਮੁੰਡਾ ਦੋ ਮਹੀਨਿਆਂ ਦਾ ਹੋ ਗਿਆ। ਫਿਰ ਮੇਰਾ ਪੇਕਾ ਪਰਿਵਾਰ ਵਾਲੇ ਪੰਜੀਰੀ ਲੈ ਕੇ ਆਏ। ਉਹ ਪੰਜੀਰੀ ਵਿੱਚ ਮੁੰਡੇ ਦਾ ਕੜਾ, ਮੇਰੀ ਅਤੇ ਮੇਰੇ ਘਰ ਵਾਲੇ ਦੀ ਛਾਪ ਲੈ ਕੇ ਆਏ। ਉਹਨਾਂ ਦੇ ਜਾਣ ਤੋਂ ਬਾਅਦ ਮੇਰਾ ਸਹੁਰਾ ਮੈਨੂੰ ਕਹਿਣ ਲੱਗਾ, ਛਾਪ ਦਾ ਹੱਕ ਤਾਂ ਮੇਰਾ ਬਣਦਾ, ਕਿਉਂਕਿ ਜ਼ੋਰ ਤਾਂ ਸਾਰਾ ਮੇਰਾ ਲੱਗ ਗਿਆ ਤੇ ਛਾਪ ਗੁਰਜਿੰਦਰ ਪਾ ਲਵੇਗਾ। ਮੈਂ ਹੱਸ ਪਈ। ਮੈਂ ਕਿਹਾ, ਨਹੀਂ ਨਹੀਂ, ਮੈਂ ਗੁਰਜਿੰਦਰ ਨੂੰ ਇਹ ਛਾਪ ਨਹੀਂ ਦੇਵਾਂਗੀ, ਤੁਹਾਨੂੰ ਹੀ ਦੇਵਾਂਗੀ, ਕਿਉਂਕਿ ਤੁਸੀਂ ਹੀ ਆਪਣੀ ਮਰਦਾਨਗੀ ਮੇਰੇ ਤੇ ਦਿਖਾਈ ਆ, ਤਾਂ ਹੀ ਮੈਂ ਮਾਂ ਬਣ ਸਕੀ ਹਾਂ। ਅੱਜ ਮੈਨੂੰ ਇੰਨੀ ਵੱਡੀ ਖੁਸ਼ੀ ਮਿਲੀ ਆ, ਇਸ ਖੁਸ਼ੀ ਸਦਕਾ ਹੀ ਅੱਜ ਹੀ ਅੱਜ ਇਹ ਮੁੰਦਰੀ ਮਿਲੀ ਆ। ਫਿਰ ਮੈਂ ਗੁਰਜਿੰਦਰ ਨੂੰ ਕਿਹਾ ਕਿ ਗੁਰਜਿੰਦਰ, ਤੁਹਾਡੇ ਕੋਲ ਤਾਂ ਵਿਆਹ ਵੇਲੇ ਦੀਆਂ ਦੋ ਮੁੰਦਰੀਆਂ ਨੇ, ਡੈਡੀ ਕੋਲ ਕੋਈ ਮੁੰਦਰੀ ਨਹੀਂ, ਤੇ ਆਪਾਂ ਇਹ ਵਾਲੀ ਮੁੰਦਰੀ ਡੈਡੀ ਜੀ ਨੂੰ ਦੇ ਦਿੰਦੇ ਆ, ਉਹ ਵੀ ਖੁਸ਼ ਹੋ ਜਾਣਗੇ। ਮੇਰੇ ਘਰ ਵਾਲੇ ਨੂੰ ਲੱਗਿਆ ਕਿ ਇਹ ਮੇਰੇ ਡੈਡੀ ਦੀ ਕਿੰਨੀ ਇੱਜ਼ਤ ਕਰਦੀ ਹੈ ਤੇ ਕਿੰਨਾ ਸੋਚਦੀ ਆ ਮੇਰੇ ਡੈਡੀ ਬਾਰੇ। ਉਸਨੇ ਮੈਨੂੰ ਫਿਰ ਗਲਵੱਕੜੀ ਪਾ ਲਈ ਤੇ ਮੇਰਾ ਮੁੱਥਾ ਮੱਥਾ ਚੁੰਮਿਆ। ਕਹਿਣ ਲੱਗਿਆ, ਤੇਰੀ ਸੋਚ ਕਿੰਨੀ ਚੰਗੀ ਹੈ, ਠੀਕ ਹੈ, ਇਹ ਮੁੰਦਰੀ ਡੈਡੀ ਨੂੰ ਦੇ ਦੇਵੀਂ ਤੇ ਡੈਡੀ ਵੀ ਖੁਸ਼ ਹੋ ਜਾਣਗੇ। ਮੈਂ ਆਪਣੇ ਸਹੁਰੇ ਨੂੰ ਮੁੰਦਰੀ ਫੜਾਈ ਤੇ ਕਿਹਾ, ਦੇਖੋ ਮੇਰੇ ਦਿਮਾਗ ਦਾ ਕਮਾਲ, ਤੁਹਾਡੇ ਪੁੱਤਰ ਨੇ ਆਪ ਹੀ ਹਾਂ ਕਹਿ ਦਿੱਤੀ ਤੁਹਾਨੂੰ ਮੁੰਦਰੀ ਦੇਣ ਲਈ। ਮੇਰਾ ਸਹੁਰਾ ਹੁਣ ਉਹ ਮੁੰਦਰੀ ਹਰ ਵੇਲੇ ਆਪਣੀ ਉਂਗਲ ਵਿੱਚ ਪਾ ਕੇ ਰੱਖਦਾ ਸੀ ਤੇ ਮੁੰਡੇ ਨੂੰ ਵੀ ਖੂਬ ਖਿਡਾਉਂਦਾ ਸੀ। ਮੇਰਾ ਮੁੰਡਾ ਫਿਰ ਤਿੰਨ ਸਾਲ ਦਾ ਹੋ ਗਿਆ ਤੇ ਮੇਰਾ ਘਰ ਵਾਲਾ ਕਹਿਣ ਲੱਗਾ, ਆਪਾਂ ਦੋ ਬੱਚੇ ਕਰਨੇ ਨੇ, ਇੱਕ ਬੱਚਾ ਹੋਰ ਲੈਣਾ, ਹੁਣ ਆਪਾਂ ਦੂਸਰੇ ਬੱਚੇ ਦੀ ਤਿਆਰੀ ਕਰੀਏ। ਪਰ ਮੈਂ ਆਪਣੇ ਘਰ ਵਾਲੇ ਨੂੰ ਕਿੰਜ ਸਮਝਾਉਂਦੀ, ਤੂੰ ਤਾਂ ਬੱਚਾ ਪੈਦਾ ਕਰਨ ਦੇ ਕਾਬਲ ਹੀ ਨਹੀਂ, ਤੇਰੇ ਪਿਓ ਨੂੰ ਦੁਬਾਰਾ ਤੋਂ ਫਿਰ ਮਿਹਨਤ ਕਰਨੀ ਪੈਣੀ ਆ। ਹੁਣ ਤਾਂ ਮੇਰੀ ਸਹੁਰੇ ਦੀ ਉਮਰ ਦਾ ਵੀ ਪਹਿਲਾਂ ਨਾਲੋਂ ਕੁਝ ਫਰਕ ਪੈ ਗਿਆ ਸੀ। ਹੁਣ ਉਸ ਨੂੰ ਖੁਰਾਕ ਦਾ ਵੀ ਜ਼ਿਆਦਾ ਧਿਆਨ ਦੇਣਾ ਪਵੇਗਾ, ਤਾਂ ਹੀ ਉਹ ਬੱਚਾ ਪੈਦਾ ਕਰਨ ਦੀ ਸਮਰੱਥਾ ਰੱਖੇਗਾ। ਮੇਰੇ ਘਰ ਵਾਲਾ ਹੁਣ ਹਰ ਰੋਜ਼ ਇਹੋ ਕੱਢ ਕੇ ਬੈਠ ਜਾਂਦਾ ਸੀ ਕਿ ਜੇਕਰ ਮੈਂ ਉਸ ਨੂੰ ਸੱਚਾਈ ਦੱਸ ਵੀ ਦੇਵਾਂ ਤਾਂ ਉਸਨੇ ਮੈਨੂੰ ਘਰ ਵਿੱਚ ਨਹੀਂ ਰੱਖਣਾ ਸੀ। ਮੈਂ ਆਪਣਾ ਪਹਿਲਾ ਗੁਨਾਹ ਲੁਕਾਉਣ ਲਈ ਦੂਸਰੇ ਬੱਚੇ ਦੀ ਤਿਆਰੀ ਕਰਨ ਬਾਰੇ ਆਪਣੇ ਘਰ ਵਾਲੇ ਨੂੰ ਕਿਹਾ ਤੇ ਫਿਰ ਮੈਂ ਆਪਣੇ ਸਹੁਰੇ ਨੂੰ ਬਹੁਤ ਖੁਰਾਕ ਦਿੱਤੀ। ਉਸ ਵਿੱਚ ਮਰਦਾਨਾ ਤਾਕਤ ਫਿਰ ਬਹੁਤ ਆ ਗਈ। ਉਸਨੇ ਮੈਨੂੰ ਦੂਸਰਾ ਬੱਚਾ ਵੀ ਦੇ ਦਿੱਤਾ। ਜਦੋਂ ਮੇਰਾ ਛੋਟਾ ਮੁੰਡਾ ਤਿੰਨ ਕੁ ਮਹੀਨੇ ਦਾ ਹੀ ਸੀ ਤਾਂ ਮੇਰੇ ਸਹੁਰੇ ਨੂੰ ਇੱਕ ਦਿਨ ਬੀ ਪੀ ਵਧਣ ਦੀ ਪ੍ਰੋਬਲਮ ਆਈ।
ਅਸੀਂ ਡਾਕਟਰ ਦੇ ਲੈ ਗਏ। ਡਾਕਟਰ ਨੇ ਦੱਸਿਆ ਕਿ ਇਹਨਾਂ ਦਾ ਖੂਨ ਜ਼ਿਆਦਾ ਗਾੜ੍ਹਾ ਕਰਕੇ ਦਿਲ ਦਾ ਪੰਪ ਕੰਮ ਨਹੀਂ ਕਰਦਾ। ਸਾਨੂੰ ਹੋਰ ਹਸਪਤਾਲ ਵਿੱਚ ਜਾਣ ਲਈ ਕਿਹਾ। ਅਸੀਂ ਕਾਫੀ ਸਾਰੇ ਹਸਪਤਾਲਾਂ ਵਿੱਚ ਲੈ ਕੇ ਗਏ, ਪਰ ਮੇਰੇ ਸਹੁਰੇ ਦਾ ਕਿਤੇ ਵੀ ਇਲਾਜ ਨਾ ਹੋਇਆ। ਸ਼ਾਇਦ ਮੈਂ ਆਪਣੇ ਸਹੁਰੇ ਨੂੰ ਵੱਡੀ ਉਮਰ ਵਿੱਚ ਬਹੁਤ ਜ਼ਿਆਦਾ ਖੁਰਾਕ ਦਿੱਤੀ ਆਪਣਾ ਬੱਚਾ ਪੈਦਾ ਕਰਨ ਲਈ, ਤੇ ਉਹੀ ਖੁਰਾਕ ਉਸਦੀ ਮੌਤ ਦਾ ਕਾਰਨ ਬਣ ਗਈ ਤੇ ਮੇਰਾ ਸਹੁਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਪਰ ਮੈਂ ਅੱਜ ਵੀ ਆਪਣੇ ਸਹੁਰੇ ਨੂੰ ਸਲਾਮ ਕਰਦੀ ਹਾਂ, ਜਿਸ ਨੇ ਕਦੀ ਵੀ ਆਪਣੀ ਜ਼ੁਬਾਨ ਤੋਂ ਇਹ ਗੱਲ ਨਹੀਂ ਸੀ ਕੱਢੀ ਕਿ ਜੋ ਸਾਡੇ ਵਿੱਚ ਹੋਇਆ। ਉਸਨੇ ਆਪਣੇ ਦਿਲ ਵਿੱਚ ਇੱਕ ਰਾਜ ਬਣਾ ਕੇ ਰੱਖਿਆ। ਮੈਨੂੰ ਉਸਨੇ ਬਹੁਤ ਸੁੱਖ ਦਿੱਤਾ ਅਤੇ ਦੋ ਪੁੱਤਰ ਵੀ ਦੇ ਦਿੱਤੇ। ਅੱਜ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਅੱਜ ਮੇਰੇ ਮੁੰਡੇ ਵਿਆਹੁਣ ਯੋਗ ਹੋ ਗਏ ਨੇ, ਪਰ ਮੈਨੂੰ ਆਪਣੇ ਸਹੁਰੇ ਨਾਲ ਬਿਤਾਈਆਂ ਪੁਰਾਣੀਆਂ ਗੱਲਾਂ ਯਾਦ ਆ ਜਾਂਦੀਆਂ ਤਾਂ ਮੇਰਾ ਲੂੰ ਕੰਡਾ ਖੜ੍ਹਾ ਹੋ ਜਾਂਦਾ। ਕਦੀ-ਕਦੀ ਤਾਂ ਲੱਗਦਾ ਕਿ ਮੈਂ ਆਪਣੇ ਪਿਓ ਵਰਗੇ ਸਹੁਰੇ ਨਾਲ ਗਲਤ ਕੰਮ ਕਿਉਂ ਕੀਤਾ। ਫਿਰ ਸੋਚਦੀ ਹਾਂ ਕਿ ਜੇ ਉਹ ਟਾਈਮ ਨੂੰ ਮੈਂ ਨਾ ਸਾਂਭਦੀ ਤਾਂ ਅੱਜ ਮੇਰਾ ਘਰ ਘਰ ਵਿੱਚ ਇਹ ਰੌਣਕਾਂ ਨਹੀਂ ਹੋਣੀਆਂ ਸੀ ਜੋ ਅੱਜ ਲੱਗੀਆਂ ਹੋਈਆਂ ਨੇ। ਇਹ ਗੱਲ ਮੇਰੇ ਢਿੱਡ ਵਿੱਚ ਉਬਾਲੇ ਮਾਰ ਰਹੀ ਸੀ। ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਸੀ। ਅੱਜ ਤੁਹਾਡੇ ਨਾਲ ਆਪਣੀ ਇਹ ਗੱਲ ਸਾਂਝੀ ਕਰਕੇ ਮੈਂ ਆਪਣਾ ਢਿੱਡ ਹੌਲਾ ਕਰ ਲਿਆ, ਤੇ ਤੁਸੀਂ ਦੱਸਿਓ, ਮੈਂ ਕਸੂਰਵਾਰ ਸੀ ਜਾਂ ਫਿਰ ਨਹੀਂ? ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।